ਅੱਜ ਮੁਕੇਰੀਆਂ ਦੇ ਆਰਮੀ ਗਰਾਊਂਡ ਦੇ ਕੋਲੋਂ ਇੱਕ ਸੱਠ ਸਾਲਾ ਪ੍ਰਵਾਸੀ ਵਿਅਕਤੀ ਦੀ ਇਹ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਦੀਪਕ ਵਾਸੀ ਉੱਤਰਾਖੰਡ ਵਜੋਂ ਹੋਈ ਹੈ, ਜੋ ਕਿ ਮੁਕੇਰੀਆਂ ਤੋਂ ਦਸੂਹਾ ਰੋਡ ਇਹ ਗੁਲਜ਼ਾਰ ਢਾਬੇ ਤੇ ਕੰਮ ਕਰਦਾ ਸੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗੁਲਜ਼ਾਰ ਢਾਬੇ ਦੇ ਮਾਲਕ ਕਮਲਜੀਤ ਸਿੰਘ ਨੇ ਤੇ ਸੜਕ ਸੁਰੱਖਿਆ ਫੋਰਸ ਟੀਮ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ, ਉਹਨਾਂ ਨੇ ਦੱਸਿਆ ਕਿ ਦੀਪਕ ਵਾਸੀ ਉੱਤਰਾਖੰਡ ਪਿਛਲੇ ਤਿੰਨ ਸਾਲ ਤੋਂ ਐਮਾ ਮਾਡਕ ਦੇ ਨਜ਼ਦੀਕ ਗੁਲਜ਼ਾਰ ਢਾਬੇ ਤੇ ਇਹ ਕੰਮ ਕਰਦਾ ਸੀ, ਜਿਸ ਦੀ ਅੱਜ ਇਹ ਮ੍ਰਿਤਕ ਦੇਹ ਮਿਲੀ ਹੈ। ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸਰ ਕਮਲਜੀਤ ਸਿੰਘ, ਸਨ of Shri Gulzar Singh. ਮੈਂ ਓਨਰ ਹਾਂ ਜੀ ਗੁਲਜ਼ਾਰ ਢਾਬੇ ਦਾ, ਤੇ ਮੈਂ ਘਰ ਹੀ ਸੀਗਾ ਤੇ ਮੈਨੂੰ ਸੜਕ ਸੁਰੱਖਿਆ ਫੋਰਸ ਵਾਲਿਆਂ ਦਾ ਫੋਨ ਆਇਆ ਸੀ ਭਈ ਸਾਨੂੰ ਇੱਥੇ ਡੈੱਡ ਬੋਡੀ ਮਿਲੀ ਹੈ ਜੀ ਤੁਹਾਡੇ ਬੰਦੇ ਦੀ, ਤਾਂ ਆ ਕੇ ਸ਼ਨਾਖਤ ਕਰ ਲਓ। ਤੇ ਮੈਂ ਫਿਰ ਉਸੇ ਟਾਈਮ ਹੀ ਮੌਕੇ ਤੇ ਆ ਕੇ ਉਹਦੀ ਸ਼ਨਾਖਤ ਕੀਤੀ ਬੰਦੇ ਦੀ, ਤੇ ਉਹ ਬੰਦਾ ਸਾਡੇ ਕੋਲ ਹੀ, ਉਹਦਾ ਨਾਂ ਦੀਪਕ ਕੁਮਾਰ ਆ, ਉੱਤਰਾਖੰਡ ਦਾ ਰਹਿਣ ਵਾਲਾ ਉਹ, ਤੇ ਜੋ ਕਿ ਡੈੱਡ ਹੋ ਗਈ, ਡੈੱਡ ਬੋਡੀ ਉਹਦੀ ਪਈ ਸੀ ਉੱਥੇ।
ਇੰਨੇ ਚਿਰ ਤੋਂ ਕੰਮ ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਤੁਹਾਡੇ ਕੋਲ?
ਇਹ ਸਰ ਤਿੰਨ ਕੁ ਸਾਲ ਤੋਂ ਮੇਰੇ ਕੋਲ ਕੰਮ ਕਰ ਰਿਹਾ ਵਾ, ਯਾਨੀ ਕਿ ਅੱਗੇ ਵੀ ਇਹ ਪਿੰਡ ਜਾਂਦਾ ਮੇਰੇ ਕੋਲੋਂ। ਇਹ ਤਿੰਨ ਦਿਨ ਪਹਿਲਾਂ ਪੈਸੇ ਲੈ ਕੇ ਤੇ ਇਹ ਗਿਆ ਸੀ ਆਪਣੀ ਭੈਣ ਦੇ ਕੋਲ ਮਿਲਣ ਵਾਸਤੇ ਅੰਬਾਲੇ, ਤੇ ਸਾਡੇ ਵੱਲੋਂ ਤੇ ਇਹ ਗਿਆ ਵਾ ਉੱਥੇ ਘਰ, ਸਾਨੂੰ ਤੇ ਅਸੀਂ ਸਗੋਂ ਇਹਦੀ ਵੇਟ ਕਰਨ ਦੇ, ਦੋ ਦਿਨ ਦੀ ਛੁੱਟੀ ਲੈ ਕੇ ਗਿਆ ਸੀ ਇਹ। ਤੇ ਉਹ ਫਿਰ ਹੁਣ ਸਾਨੂੰ ਸਾਹਿਬ ਹੋਣਾ ਦਾ ਫੋਨ ਆਇਆ ਤੇ
ਇਹਦੇ ਪਰਿਵਾਰ ਨੂੰ ਸੂਚਿਤ ਕਰਤਾ ਗਿਆ ਸੀ?
ਹਾਂਜੀ ਹਾਂਜੀ, ਇਹਦੇ ਪਰਿਵਾਰ ਨਾਲ ਹੋ ਗਈ ਆ ਜੀ ਗੱਲ, ਇਹਦੇ ਲੜਕੇ ਨਾਲ, ਤੇ ਉਹ ਮੁਲਾਜ਼ਮ ਸਾਹਿਬ ਜਿਹੜੇ ਇਹਦੀ ਕੇਸ ਦੀ ਪੈਰਵਾਈ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਚੱਲ ਰਹੀ ਉਹਨਾਂ ਦੀ।
ਤੇ ਕਿਸ ਤਰ੍ਹਾਂ ਲੱਗਦਾ, ਕੋਈ ਡਰਿੰਕ ਵਗੈਰਾ ਕਰਦਾ ਸੀ ਜਾਂ ਕੁਛ ਇੱਦਾਂ ਦਾ?
ਤੇ
ਕੀ ਲੱਗਦਾ ਤੁਹਾਨੂੰ?
ਇਹ ਸਰ ਡਰਿੰਕ ਡਰਿੰਕ ਜ਼ਿਆਦਾ ਕਰਦਾ ਸੀ ਤੇ ਮੈਡੀਸਨ ਵਗੈਰਾ ਚੱਲਦੀ ਸੀ ਇਹਦੀ, ਇਹਨੂੰ ਮਨਾ ਕੀਤਾ ਸੀ ਡਾਕਟਰਾਂ ਨੇ ਡਰਿੰਕ ਕਰਨ ਤੋਂ। ਤੇ ਜਿੱਥੇ ਤੱਕ ਮੇਰਾ ਵੀ ਸੋਚਣਾ ਇਹੀ ਆ ਵੀ ਇਹ ਕਿਤੇ ਡਰਿੰਕ ਕਰਕੇ ਡਿੱਗ ਗਿਆ ਵਾ ਉੱਥੇ, ਮੁੜ ਕੇ ਇਹਨੂੰ ਕਿਸੇ ਨੇ ਦੇਖਿਆ ਨਹੀਂ, ਉੱਥੇ ਆਰਮੀ ਗਰਾਊਂਡ ਦੇ ਸਾਹਮਣੇ ਇਹਦੀ ਡੈੱਡ ਬੋਡੀ ਮਿਲੀ ਆ।
ਸਰ, ਮੈਂ ਐਸਆਈ ਚਰਨਜੀਤ ਸਿੰਘ, ਸੜਕ ਸੁਰੱਖਿਆ ਫੋਰਸ ਮੁਕੇਰੀਆਂ ਵਿਖੇ ਤੈਨਾਤ ਹਾਂ। ਅਸੀਂ ਸਿਵਲ ਹਸਪੀਟਲ ਦੇ ਸਾਹਮਣੇ ਖੜ੍ਹੇ ਸੀ। ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਕਿ ਆਰਮੀ ਗਰਾਊਂਡ ਦੇ ਸਾਹਮਣੇ ਇੱਕ ਇਹ ਲਵਾਰਸ ਬੰਦਾ ਪਿਆ ਹੈ। ਜਦੋਂ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਕਿ ਇਹ ਜਿਹੜਾ ਬੰਦਾ ਪੁੱਠਾ ਪਿਆ ਸੀ ਅਤੇ ਡੈੱਡ ਹੋ ਚੁੱਕਾ ਸੀ। ਫਿਰ ਅਸੀਂ ਇੱਦਾਂ ਪਬਲਿਕ ਦੀ ਨਾਲ ਸ਼ਨਾਖਤ ਕਰਨ 'ਤੇ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਬੰਦਾ ਸੀ ਗੁਲਜ਼ਾਰ ਢਾਬੇ 'ਤੇ ਭਾਂਡੇ ਧੋਣ ਦਾ ਕੰਮ ਕਰਦਾ ਸੀ। ਅਤੇ ਬਾਅਦ 'ਚ ਅਸੀਂ ਉਹਨਾਂ ਨੂੰ ਗੁਲਜ਼ਾਰ ਢਾਬੇ ਵਾਲਿਆਂ ਨਾਲ ਰਾਬਤਾ ਕਾਇਮ ਕੀਤਾ, ਜੋ ਮੌਕੇ 'ਤੇ ਆਏ, ਜਿਨ੍ਹਾਂ ਨੇ ਕਿਹਾ ਵੀ ਇਹ ਬੰਦਾ ਸਾਡਾ ਹੀ ਹੈ। ਫਿਰ ਮੁੜ ਕੇ ਅਸੀਂ ਡੈੱਡ ਬੋਡੀ ਨੂੰ ਐਂਬੂਲੈਂਸ ਦੀ ਮਦਦ ਨਾਲ ਮੋਰਚਰੀ 'ਚ ਰਖਵਾ ਦਿੱਤਾ ਗਿਆ ਸਿਵਲ ਹਸਪੀਟਲ।
ਇਹ ਕੀ ਦੱਸਿਆ ਗਿਆ ਹੈ ਢਾਬਾ ਮਾਲਕਾਂ ਵੱਲੋਂ ਕਿ ਉਹਨਾਂ ਕੋਲ ਮੁਲਾਜ਼ਮ ਕਿੰਨੇ
ਢਾਬਾ ਮਾਲਕਾਂ ਨੇ ਇਹ ਕਿਹਾ ਵੀ ਅੱਜ ਤੋਂ ਦੋ ਕੁ ਦਿਨ ਪਹਿਲੋਂ ਇਹਨੇ ਕਿਹਾ ਸੀ ਵੀ ਮੈਂ ਪਿੰਡ ਜਾਣਾ ਅਤੇ ਮੈਂ ਆਪਣੇ ਘਰਦਿਆਂ ਨੂੰ ਮਿਲਣ ਜਾਣਾ, ਪਿੰਡ ਜਾਣਾ, ਅਤੇ ਇਹ ਸਾਨੂੰ ਤਾਂ ਇਹ ਕਹਿ ਕੇ ਗਿਆ ਵੀ ਮੈਂ ਪਿੰਡ ਗਿਆ, ਅਤੇ ਬਾਅਦ 'ਚ ਜਿਹੜਾ ਇਹ ਹੁਣ ਵਾਕਿਆ ਹੋ ਗਿਆ ਜੀ।